ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਮੈਂ ਕਿਹਾ ਵੀਡੀਓ ਬਣਾ ਕੇ ਪਾ ਦਈਏ ਅੱਜ। ਕਿੰਨੇ ਕਿੰਨੇ ਕਣਕਾਂ ਨੂੰ ਦੂਜਾ ਪਾਣੀ ਲਾਤਾ? ਆਪਣਾ ਤੇ ਚੱਲਦਾ ਪਿਆ ਭਾਈ ਦੂਜਾ ਪਾਣੀ। ਕੁਝ ਭਰ ਗਈ, ਕੁਝ ਰਹਿ ਗਈ। ਮੋਟਰਾਂ ਚੱਲੀ ਜਾਂਦੀਆਂ ਨੇ। ਸਰ੍ਹੋਂ ਵੀ ਆਪਣੀ ਓਕੇ ਆ। ਇਹ ਆਪਣੀ 327 ਕਣਕ। ਦੱਸੋ ਫਿਰ ਕਮੈਂਟ ਕਰਕੇ ਕਿੱਦਾਂ ਦੀ ਹੈ। ਪਹਿਲਾਂ ਤਾਂ ਠੀਕ ਠਾਕ ਸੀ, ਹੁਣ ਪਰ ਲੱਗਦੀ ਹੈ ਵੀ ਵਧੀਆ ਹੀ ਹੋ ਗਈ ਹੁਣ ਤਾਂ। ਬਾਕੀ ਜਿਹੜਾ ਝਾੜ ਹੈ, ਉਹ ਕੁਦਰਤ ਮੌਸਮ ਦੇ ਡਿਪੈਂਡ ਹੈ, ਮੌਕੇ 'ਤੇ ਪਤਾ ਲੱਗਣਾ ਵੀ ਕੀ ਗੱਲਬਾਤ ਹੈ। ਮੈਂ ਕਿਹਾ ਨਾਲੇ ਪਾਣੀ ਲਾਇਆ ਖੇਤਾਂ 'ਚ, ਨਾਲੇ ਕਣਕਾਂ 'ਚ ਗੇੜਾ ਮਾਰੀਏ, ਨਾਲੇ ਪਾਣੀ ਲਾਈ ਚੱਲੀਏ, ਨਾਲੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਈਏ ਵੀ ਕਿਵੇਂ ਦੀਆਂ ਕਣਕਾਂ ਸਾਡੇ ਏਰੀਏ 'ਚ। ਹਵਾ 'ਚ ਮਾੜੀ ਮਾੜੀ ਠੰਡ ਹੈ, ਠੰਡੀ ਹਵਾ ਚੱਲਦੀ ਥੋੜ੍ਹੀ ਥੋੜ੍ਹੀ। ਆਹ ਵੀ ਆਪਣੀ ਭਰ ਗਈ ਤੇ ਪਾਣੀ ਆਪਾਂ ਇਹਦਾ ਥੱਲੇ ਝਾੜਤਾ ਕੁਛ, ਬਾਕੀ ਮੋਟਰਾਂ ਚੱਲੀ ਜਾਂਦੀਆਂ ਨੇ। ਇਹ ਵੀ 2-4 ਦਿਨਾਂ ਤੱਕ ਕਣਕ ਆਪਣੀ ਸਾਰੀ ਭਰ ਜੂ। ਥੋੜ੍ਹਾ ਲਾਈਟ ਖਰਾਬ ਕਰਦੀ ਪਈ ਹੈ, ਬੇਟੈਮੀ ਜਿਹੀ ਆ ਜਾਂਦੀ ਹੈ ਕਈ ਵਾਰੀ। ਚਲੋ ਹੁਣ ਤਾਂ ਦਿਨੇ ਚੱਲਦੀ ਪਈ, ਪਰਸੋਂ ਰਾਤ ਨੂੰ ਆਈ ਸੀ, ਕੱਲ੍ਹ ਆਈ ਨਹੀਂ। ਝੋਨਿਆਂ ਟਾਈਮ ਤਾਂ ਸਗੋਂ ਵਧੀਆ ਚੱਲਦੀ ਰਹੀ ਹੈ ਲਾਈਟ ਦਿਨੇ, ਰਾਤ ਨੂੰ ਫੁੱਲ ਹੀ ਚੱਲੀ ਜਾਂਦੀ ਹੁੰਦੀ ਸੀ। ਹੁਣ ਥੋੜ੍ਹਾ ਜਿਹਾ ਖਰਾਬ ਕਰਦੀ ਹੈ, ਪਰ ਚਲੋ ਕਣਕਾਂ 'ਚ ਕਿਹੜਾ 2-4 ਦਿਨਾਂ 'ਚ ਭਰ ਕੇ ਮੁੜ ਕੇ ਲੋੜ ਨਹੀਂ ਗੀ, ਮਹੀਨਾ ਝੋਨਿਆਂ 'ਚ ਔਖਾ ਹੋ ਜਾਂਦਾ। ਸਰ੍ਹੋਂ ਆਪਣੀ ਠੀਕ ਹੈ ਕੁੱਲ ਮਿਲਾ ਕੇ। ਵੱਟਾਂ ਨਾਲ ਗੇੜੇ ਗੂੜੇ ਜਿਹੇ ਦਿੱਤੇ ਸੀਗੇ। ਦੋਵਾਂ ਮੋਟਰਾਂ ਦਾ ਪਾਣੀ ਜੁੜਿਆ ਹੋਇਆ ਜੀ। ਹੁਣ ਕਣਕਾਂ ਤੋਂ ਬਾਅਦ ਆਪਾਂ ਤਿੰਨ ਮੋਟਰਾਂ ਦਾ ਪਾਣੀ ਜੋੜ ਦਾਂਗੇ ਇੱਥੇ, ਫਿਰ ਹੋਰ ਨਜ਼ਾਰਾ ਆਇਆ ਕਰੂਗਾ ਖੇਤ ਰਮਾਉਣ ਦਾ।
ਇਸ ਕਣਕ ਨੂੰ ਸੁੰਡੀ ਪੈ ਗਈ ਸੀ ਦੋ ਵਾਰ, ਪਰ ਫਿਰ ਵੀ ਨਾਲ ਰਲ ਗਈ, ਕੁੱਲ ਮਿਲਾ ਕੇ ਠੀਕ ਹੋ ਗਈ। ਇਹ ਆ ਗਈ ਆਪਣੀ ਤਰਕਾਰੀ। ਸਵਾਹ ਆਪਣੇ ਕੋਲ ਵਾਧੂ ਹੈ, ਸੇਲਿਆਂ ਤੋਂ ਆ ਜਾਂਦੀ ਹੈ। ਉਹ ਸਾਹਮਣੇ ਸੇਲਾ ਪਲਾਂਟ, ਜਿੰਨੀ ਮਰਜ਼ੀ। ਖੇਤਾਂ 'ਚ ਵੀ ਆ ਕੇ ਟਰਾਲੀ ਲਾ ਜਾਣਗੇ ਜੇ ਆਪਾਂ ਨੂੰ ਲੋੜ ਹੈ ਤਾਂ ਫ੍ਰੀ 'ਚ। ਇੱਧਰਲੇ ਪਾਸੇ ਆਪਣੀ ਕਣਕ ਥੋੜ੍ਹੀ ਜਿਹੀ ਵਿਰਲੀ ਉੱਗੀ ਸੀ, ਬੱਤਰ ਘੱਟ ਹੋਣ ਕਰਕੇ। ਸੁਪਰ ਸੀਡਰ ਦੀ ਬਿਜਾਈ ਸੀ ਸਾਰੀ, ਬਾਅਦ ਚ ਵਿੱਚ ਛੱਟਾ ਦੇਤਾ ਸੀ, ਪਰ ਨਾਲ ਰਲ ਹੀ ਗਈ ਹੌਲੀ ਹੌਲੀ ਕਰਕੇ। ਵਿੱਚੋਂ ਇਹ ਠੰਡ ਵਧੀਆ ਪੈ ਗਈ ਸੀ। ਆ ਸਾਰੀ ਇੱਥੇ ਉੱਗੀ ਨਹੀਂ ਸੀ, ਨਾ ਇੱਥੇ ਉੱਗੀ ਸੀ ਨਾ ਉੱਥੇ। ਬਹੁਤ ਕਾਫੀ ਕਣਕ ਸੀ ਜਿਹੜੀ ਉੱਗੀ ਨਹੀਂ ਸੀ। ਆ ਵੀ ਆ ਇੱਥੇ ਕਰਕੇ ਵੀ ਛੱਟੇ ਵਾਲੀ ਹੈ ਸਾਰੀ, ਤਕਰੀਬਨ ਛੱਟਾ ਦੇਣਾ ਪਿਆ ਸੀ 8-9 ਕਿੱਲਿਆਂ 'ਚ। ਬਾਕੀ ਚਲੋ ਰੌਣੀ ਵਾਲੀ ਸੀ, ਉਹ ਸਹੀ ਉੱਗ ਪਈ ਸੀ। ਮੈਂ ਕਿਹਾ ਚਲੋ ਖੇਤ ਗਏ ਆ, ਵੀਡੀਓ ਬਣਾ ਕੇ ਪਾਈਏ। YouTube ਤੇ ਆਪਾਂ ਐਕਟਿਵ ਘੱਟ ਰਹਿੰਦੇ ਆ, ਪਾਇਆ ਕਰੀਏ ਵੀਡੀਓ ਮਾੜੀ ਮੋਟੀ ਬਣਾ ਕੇ। ਇੱਧਰ ਖੜਾ ਜੀ ਆਪਣਾ ਬੁਲੇਟ 2009 ਮਾਡਲ, ਇਹਦੇ ਤੇ ਫਿਰ ਬਣਾਵਾਂਗੇ ਜੀ ਆਪਾਂ ਵੀਡੀਓ। ਇੱਧਰ ਖੜਾ ਜੀ ਆਪਣਾ CT 100 2015 model. ਪਰਲੇ ਪਾਸੇ ਚੱਲਦੇ ਹਾਂ।
ਹੁਣ ਤਾਂ ਨਹਿਰਾਂ ਵੀ ਲੱਗ ਗਈਆਂ ਬਣਨ ਸਾਡੇ ਏਰੀਏ 'ਚ, ਕੰਮ ਮਾਰੋ ਮਾਰ ਚੱਲਦਾ ਪਿਆ। ਇਹ ਉਹ ਦਰਖਤ ਨੇ ਜਿਹੜੇ, ਇਹ ਉਹ ਵਾਲੇ, ਇਹ ਉਹ ਉੱਥੇ ਜੇ ਕਰਕੇ ਜਿਹੜੇ ਉਹ ਦਰਖਤ ਨੇ, ਉੱਥੇ ਨਹਿਰਾਂ। ਆਹ ਨਹਿਰੀ ਖਾਲਾ ਆ ਗਿਆ, ਇੱਥੇ ਆ ਕੇ ਖਤਮ ਹੁੰਦਾ ਇਹ, ਇੱਥੇ ਕਰਕੇ ਆਪਣੀ ਪੈਲੀ 'ਚ ਆ ਕੇ ਖਤਮ ਹੁੰਦਾ। ਪਰ ਬਦਕਿਸਮਤੀ 30-40 ਸਾਲਾਂ ਤੋਂ ਇਹਨਾਂ 'ਚ ਪਾਣੀ ਨਹੀਂ ਆਇਆ। ਜਦੋਂ ਕੱਚੇ ਹੁੰਦੇ ਸੀ ਖਾਲੇ ਨਹਿਰਾਂ, ਉਹ ਤੋਂ ਵਾਧੂ ਆਉਂਦਾ ਰਿਹਾ, ਬਜ਼ੁਰਗ ਦੱਸਦੇ ਰਹੇ ਨੇ। ਪਰ ਬਾਅਦ 'ਚ ਸਾਡੀ ਸੰਭਾਲਾ 'ਚ ਤਾਂ ਪਾਣੀ ਆਇਆ ਨਹੀਂ ਕਦੀ। ਪਰ ਹੁਣ ਬਹੁਤ ਚੰਗਾ ਉਪਰਾਲਾ ਸਰਕਾਰ ਦਾ, ਸਾਡੇ ਹਲਕਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ MLA ਸਾਹਿਬ, ਵਧੀਆ ਉਪਰਾਲਾ ਕੀਤਾ ਜੀ। ਸਾਰੇ ਸੂਏ ਵਗੈਰਾ ਨਵੇਂ ਬਣਦੇ ਪਏ ਨੇ, ਹੁਣ ਉੱਧਰ ਕੰਮ ਚੱਲਦਾ ਪਿਆ, ਉੱਚੇ ਚੱਕ ਕੇ ਬਣਾ ਰਹੇ ਨੇ। ਬਾਕੀ ਅੱਗੇ ਖਾਲੇ ਖੂਲੇ ਲੋਕਾਂ ਦੀ ਵੀ ਗਲਤੀ ਹੈ, ਕਿਸਾਨਾਂ ਦੀ, ਜਿਹੜੇ ਵਾਹ ਰੱਖੇ ਨੇ, ਇੱਟਾਂ ਚੱਕ ਕੇ ਘਰਾਂ ਨੂੰ ਲੈ ਗਏ। ਹੁਣ ਵੇਖੋ ਪਾਈਪਲਾਈਨਾਂ ਪੈਂਦੀਆਂ ਉੱਥੇ ਕਿ ਉਹਨਾਂ ਨੂੰ ਮੁਰੰਮਤ ਕਰਦੇ ਨੇ, ਤਾਂ ਪਾਣੀ ਜ਼ਮੀਨਾਂ ਜ਼ਰੂਰ ਪਹੁੰਚੇਗਾ। 6 ਕੁ ਮਹੀਨਿਆਂ ਤੱਕ ਪਹੁੰਚ ਜਾਏਗਾ ਜੀ ਪਾਣੀ। ਜਿਵੇਂ ਪਾਣੀ ਦਾ ਲੈਵਲ ਡੂੰਘਾ ਜਾ ਰਿਹਾ ਤਾਂ ਪਹੁੰਚਣਾ ਵੀ ਚਾਹੀਦਾ, ਨਾਲ ਨਹਿਰੀ ਪਾਣੀ ਲਾਉਣਾ ਚਾਹੀਦਾ। ਪਹਿਲਾਂ ਲੋਕਾਂ ਨੇ ਆਪ ਹੀ ਛੱਡਤਾ ਸੀ ਹੌਲੀ ਹੌਲੀ ਪਾਣੀ ਲਾਉਣਾ, ਫਿਰ ਬਿਲਕੁਲ ਬੰਦ ਹੋ ਗਿਆ। ਆਹ ਰੌਣੀ ਵਾਲੀ ਸੀ ਕਣਕ ਤੇ ਆਹ ਬਿਨਾਂ ਰੌਣੀ ਵਾਲੀ ਸੀ। ਉਹ ਵੇਖੋ, ਇੱਥੇ ਸਾਰਾ ਛੱਟਾ ਦਿੱਤਾ ਸੀ ਆਪਾਂ ਵਿੱਚ, ਆਹ ਸਾਰੇ ਘੇਰੇ 'ਚ 8 ਕਿੱਲਿਆਂ ਦੇ, 8.5 ਦੇ 'ਚ ਆਪਾਂ ਸਾਰਾ ਛੱਟਾ ਦੇਣਾ ਪਿਆ ਸੀ, ਪਰ ਨਾਲ ਰਲ ਗਈ ਕਣਕ। ਇਹ ਸਾਰੀ ਰੌਣੀ ਵਾਲੀ ਆ ਗਈ, ਆਹ ਵੀ ਰੌਣੀ ਵਾਲੀ ਆ ਗਈ। ਇਹ ਆ ਗਈਆਂ ਜੀ ਰੋਜ਼ ਦੀਆਂ ਮਿੰਗਣਾਂ। ਇੱਥੇ ਰੋਜ਼ ਆਉਂਦਾ ਇੱਕ, ਪਹਿਲਾਂ ਕਾਫੀ ਆਉਂਦੇ ਸੀ 15-20 ਇਕੱਠੇ ਹੋ ਕੇ, ਇਸ ਵਾਰੀ ਇੱਕ ਰੋਜ਼ ਹੀ ਆਉਂਦਾ ਸਿਰਫ, ਬਹਿ ਬੂ ਕੇ ਚਲਾ ਜਾਂਦਾ। ਇਹ ਆ ਗਿਆ ਜੀ ਨਿੰਬੂਆਂ ਦਾ ਬੂਟਾ, ਬਾਰਾਮਾਸੀ। ਤੇ ਇਹ ਆ ਗਿਆ ਜੀ ਅਮਰੂਦਾਂ ਦਾ ਬੂਟਾ।
ਆਹ ਵੀ ਅਮਰੂਦਾਂ ਦਾ ਆ ਗਿਆ ਤੇ ਇਹ ਆ ਗਿਆ ਕਿੰਨੂਆਂ ਦਾ। ਤਾਂ ਹੀ ਰੋਜ਼ ਆਉਂਦੇ ਨੇ, ਮਾੜਾ ਮੋਟਾ ਫਲ ਸਬਜ਼ੀਆਂ ਖਾ ਜਾਂਦੇ ਨੇ। ਹੋਰ ਕਣਕ ਦਾ ਤਾਂ ਜ਼ਿਆਦਾ ਨੁਕਸਾਨ ਕਰਦੇ ਨਹੀਂਗੇ, ਗਾਵਾਂ ਕਰਦੀਆਂ। ਉਹ ਅੱਗੇ ਤਾਰਾਂ ਤੂਰਾਂ ਲੱਗੀਆਂ ਹੋਈਆਂ ਨੇ ਆਪਣੇ। ਇਹ ਆ ਗਈ ਆਪਣੇ ਕਿੰਨੂ। ਕਿੰਨੂ ਤਾਂ ਆਪਾਂ ਇੱਕ ਤੋੜ ਕੇ ਖਾ ਹੀ ਲਈਏ ਹਨਾ। ਲਓ ਜੀ, ਕਿੰਨੂ ਤੋੜੀਏ, ਜਿਹੜੇ ਦੇ ਹੱਥ ਪਹੁੰਚ ਗਿਆ ਉਹੀ ਖਾ ਲਾਂਗੇ ਆਪਾਂ। ਇਹ ਆਹ ਵਾਲੇ ਤੇ ਪਹੁੰਚੂਗਾ ਸੌਖਾ ਹੱਥ ਹਨਾ। ਇਹ ਲਓ ਜੀ, ਕਿੰਨੂ ਆਪਾਂ ਲਿਆ ਤੋੜ, ਪਰਲੀ ਮੋਟਰ ਤੇ ਜਾ ਕੇ ਆਪਾਂ ਇਹਨੂੰ ਖਾਵਾਂਗੇ। ਤੇ ਆਹ ਆ ਗਿਆ ਜਾਮਣੂਆਂ ਦਾ ਬੂਟਾ, ਇੱਕ ਇੱਧਰ ਆ ਗਿਆ। ਇਹ ਥੋੜ੍ਹੀਆਂ ਜਿਹੀਆਂ ਨਿਉਲਾਂ ਖਰਾਬ ਸੀ, ਉਹ ਜਿਹੜਾ ਕੀੜਾ ਜਿਹਾ ਚੱਲਦਾ ਹੁੰਦਾ ਸਪਰੇਅ ਵਾਲਾ, ਤਾਂ ਟਿੱਬੀਆਂ ਰਹਿ ਗਈਆਂ ਕਣਕ 'ਚ, ਨਹੀਂ ਤਾਂ ਤਕਰੀਬਨ ਐਤਕੀ ਗੁੱਲੀ ਡੰਡੇ ਤੋਂ ਬਚਾਅ ਹੀ ਸੀਗਾ। ਉਹ ਆਪਾਂ ਬਾਅਦ 'ਚ ਬੰਦੇ ਤੋਂ ਜੋ 20-25 ਡਰੰਮੀਆਂ ਲਵਾਤੀਆਂ ਟਿੱਬੀਆਂ ਟੁੱਬੀਆਂ ਜਿਹੀਆਂ ਤੇ। ਆਹ ਵੀ ਸਾਰੀ ਰੌਣੀ ਵਾਲੀ ਕਣਕ ਸੀ। ਇਹ ਇੱਥੇ ਖਤਮ ਹੁੰਦਾ ਜੀ ਨਹਿਰੀ ਖਾਲ ਆਪਣੇ ਆ ਕੇ। ਤਾਂ ਹਫ਼ਤੇ ਬਾਅਦ 30-32 ਘੰਟੇ ਵਾਰੀ ਹੈ ਜੀ ਆਪਣੀ। ਪਾਣੀ ਨਹੀਂ ਪਰ ਮਿਲਿਆ 30-40 ਸਾਲਾਂ ਤੋਂ, ਹੁਣ ਮਿਲੇਗਾ ਜ਼ਰੂਰ, ਭਾਵੇਂ ਥੋੜ੍ਹਾ ਮਿਲੇ, ਮਿਲੇਗਾ ਪੱਕਾ। 6 ਕੁ ਮਹੀਨਿਆਂ ਤੱਕ ਭਾਖੜਾ ਦਾ ਪਾਣੀ ਨਹਿਰ ਦਾ ਨੀਲਾ ਨੀਲਾ ਆਪਣੇ ਖੇਤਾਂ ਵਿੱਚ ਪਹੁੰਚੇਗਾ, ਠੰਡਾ ਠੰਡਾ। ਤਾਂ ਇੰਨੇ ਨਾਲ ਹੀ ਬੜਾ ਸਹਾਰਾ ਲੱਗ ਜਾਏਗਾ, ਮੋਟਰਾਂ ਨੂੰ ਵਿੱਚੋਂ ਸਾਹ ਮਿਲ ਜਾਇਆ ਕਰੇਗਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ ਜੀ। ਫਿਰ ਕੱਲ੍ਹ ਨੂੰ ਵੀਡੀਓ ਬਣਾਵਾਂਗੇ ਆਪਾਂ।